ਸਰਕਾਰੀ ਸਕੂਲ 'ਚ ਚੌਥੀ ਜਮਾਤ 'ਚ ਪੜ੍ਹਦੇ ਬੱਚਿਆਂ ਦੀ ਅਧਿਆਪਕ ਵੱਲੋਂ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਬੱਚੇ ਦਾ ਕਸੂਰ ਸਿਰਫ ਇੰਨਾ ਸੀ ਕਿ ਬੱਚੇ ਨੇ ਸਕੂਲ 'ਚੋਂ ਕੰਮ ਕਰਨ ਤੋਂ ਇਨਕਾਰ ਕਰ ਦਿੱਤਾ। ਹੁਣ ਉਕਤ ਬੱਚੇ ਨੂੰ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਮੌਕੇ ਤੇ ਬੱਚੇ ਨੇ ਖੁਦ ਦੱਸਿਆ ਕਿ ਉਸ ਨੂੰ ਕਿਉਂ ਮਾਰਿਆ ਗਿਆ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਅਤੇ ਮਾਤਾ ਨੇ ਦੱਸਿਆ ਕਿ ਅਧਿਆਪਕਾਂ ਨੇ ਸਾਡੀ ਚੌਥੀ ਜਮਾਤ 'ਚ ਪੜ੍ਹਦੇ ਬੱਚੇ ਨੂੰ ਬੈਂਚ ਤੇ ਡਿੱਗ ਪਿਆ ਤੇ ਪਾਈਪ ਨਾਲ ਕੁੱਟਿਆ, ਜਿਸ ਕਾਰਨ ਉਸ ਦੀ ਪਿੱਠ ਤੇ ਕਾਫੀ ਸੱਟਾਂ ਲੱਗੀਆਂ ਹਨ।
ਮੈਂ ਨਾ ਸਾਰਾ ਮੈਥੋਂ ਲੱਕੜਾਂ ਚੁਕਾਉਂਦੇ ਸੀ, ਮੈਂ ਨਹੀਂ ਚੱਕੀਆਂ ਤਾਂ ਮਾਰਿਆ।
ਕਿੰਨਾ ਕੁੱਟਿਆ?
ਬਹੁਤ ਜ਼ਿਆਦਾ।
ਕਾਹਦੇ ਨਾਲ ਕੁੱਟਿਆ ਬੱਚਾ?
ਪੈਪ ਨਾਲ।
ਤੇ ਪਹਿਲਾਂ ਵੀ ਕੁੱਟਦੇ ਹੁੰਦੇ ਆ ਤੂੰ? ਕਿੰਨੇ ਕੁ ਵਾਰ ਕੁੱਟਿਆ ਪਹਿਲਾਂ?
ਦੋ ਤਿੰਨ ਵਾਰੀ।
ਕਿਉਂ ਕੁੱਟਦੇ ਕਿਉਂ ਆ? ਕੀ ਗੱਲ, ਪੜ੍ਹਦੇ ਨਹੀਂ ਤੂੰ?
ਨਹੀਂ, ਹੱਥੋਂ ਲੱਕੜਾਂ ਚੁਕਾਉਂਦੇ ਆ।
ਕੰਮ ਕਰਵਾਉਂਦੇ ਸੀ? ਕਿਹੜੇ ਟੀਚਰ ਹੈ, ਨਾਂ ਕੀ ਹੈ?
ਜਸਮਿੰਦਰ ਸਰ।
ਸਾਡਾ ਬੇਟਾ ਸਕੂਲ ਗਿਆ ਸੀਗਾ ਜੀ। ਸਕੂਲ 'ਚ ਪਹਿਲਾਂ ਦੋ ਦਿਨ- ਦੋ ਦਿਨ ਜਾਂਦਾ ਰਿਹਾ, ਡਰਦਾ ਗਿਆ ਨਹੀਂ, ਇੱਕ ਦਿਨ ਗਿਆ ਸੀ, ਤਿੰਨ ਦਿਨ ਹੀ ਹੋਇਆ ਅੱਜ ਸਕੂਲ ਲੱਗੇ ਨੂੰ। ਅੱਜ ਉਹ ਕਹਿੰਦਾ ਮੈਂ ਕੰਮ ਕਰ- ਕੰਮ ਕਰਾਉਂਦਾ ਸੀ ਬੱਚਿਆਂ ਤੋਂ, ਤੇ ਇਹਨੇ ਮਨਾ ਕਰਤਾ ਜੀ, ਤੇ ਉਹਨੇ ਫੜ ਕੇ ਮੇਜ਼ ਤੇ ਪਾ ਕੇ ਕੁੱਟਿਆ, ਰੋਡ ਨਾਲ ਕੁੱਟਿਆ।
ਕਿੰਨੇ ਕੁੱਟਿਆ ਔਰ ਬੱਚਾ ਕਿਹੜੀ ਕਲਾਸ 'ਚ ਪੜ੍ਹਦਾ ਹੈ?
ਇਹ ਚੌਥੀ ਜਮਾਤ 'ਚ ਪੜ੍ਹਦੇ ਆ।
ਤੇ ਕੁੱਟਿਆ ਕਿੰਨੇ?
ਜਸਵਿੰਦਰ ਸਿੰਘ ਮਾਸਟਰ, ਹੈਡ ਮਾਸਟਰ ਹੈ ਜੀ।
ਉਹਨਾਂ ਨੇ ਕੁੱਟਿਆ?
ਹਾਂਜੀ।
ਤੇ ਅਹ, ਕੀ ਕੰਮ ਕੀ ਕਰਾਉਂਦੇ ਸੀ ਸਕੂਲ 'ਚ ਬੱਚਾ?
ਕੰਮ ਦੇ ਘਾਹ ਘਾਹ ਘੂਹ ਪਟਾਉਂਦੇ ਸੀ ਤੇ ਡਲੇ ਡੁਲੇ ਚੁਕਾਉਂਦੇ ਸੀ।
ਠੀਕ ਹੈ, ਬੱਚਾ ਤਾਂ ਨਹੀਂ ਸੀ ਗਿਆ ਸਕੂਲ?
ਹਾਂਜੀ, ਦੋ ਦਿਨ ਤਾਂ ਡਰਦਾ ਗਿਆ ਨਹੀਂ, ਅੱਜ ਤੀਜੇ ਦਿਨ ਗਿਆ ਸੀ ਤੇ ਅੱਜ ਇਹਨਾਂ ਨੇ ਵਾਹ ਇਹਨੇ ਮਨਾ ਕਰਤਾ ਹੋਣਾ ਜੀ। ਬਾਕੀ ਡਲੇ ਡੁਲੇ ਚੱਕਣ ਲੱਗੇ ਤੇ ਵਿੱਚ ਸੱਪ ਨਿਕਲਿਆ ਜੀ। ਇਹਦਾ ਬੱਚਾ ਦੱਸਦਾ ਜੀ, ਅਸੀਂ ਤਾਂ ਕੋਲ ਹੈ ਨਹੀਂ ਸੀ।
ਤੇ ਮੰਨ ਲਓ ਉਹ ਪਹਿਲਾਂ ਵੀ ਕਦੇ ਕੁੱਟਮਾਰ ਕੀਤੀ ਬੱਚੇ ਦੀ?
ਹਾਂਜੀ, ਪਹਿਲਾਂ ਵੀ ਦੋ ਤਿੰਨ ਵਾਰੀ ਹੋਇਆ, ਤੀਜਾ ਚਾਂਸ ਹੋ ਗਿਆ ਜੀ।
ਇਸੇ ਟੀਚਰ ਨੇ?
ਹਾਂਜੀ, ਇਸੇ ਲਈ ਦੋ ਤਿੰਨ ਬੱਚੇ ਅੱਗੇ ਵੀ ਇਹਨੂੰ ਕੁੱਟਿਆ ਜੀ ਹੋਰ।
ਤੇ ਕੀ ਅਹ, ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਹੀ ਹੋਣਾ ਚਾਹੀਦਾ, ਇਨਸਾਫ ਸਾਨੂੰ ਮਿਲਣਾ ਚਾਹੀਦਾ।
ਬੱਚੇ ਨੇ ਸਕੂਲ ਹੁਣ ਖੁੱਲੇ ਨੇ ਡੇਢ ਮਹੀਨੇ ਬਾਅਦ, ਤੇ ਬੱਚਿਆਂ ਤੋਂ ਸਫਾਈ ਕਰਾਉਂਦੇ ਸੀ ਸਕੂਲ 'ਚ। ਦੋ ਦਿਨ ਤਾਂ ਬੱਚਾ ਕਰਦਾ ਰਹੀ ਸਫਾਈ, ਤੇ ਬੱਚੇ ਨੂੰ ਚੱਕਰ ਆ ਗਿਆ ਸੀਗਾ ਜੀ। ਤੇ ਫਿਰ ਤੀਜੇ ਦਿਨ ਬੱਚਾ ਕਹਿੰਦਾ ਮੈਂ ਸਕੂਲ ਨਹੀਂ ਜਾਣਾ ਜੀ, ਮਤਲਬ ਕਿ ਗਰਮੀ ਬਹੁਤ ਜ਼ਿਆਦਾ, ਸਾਥੋਂ ਕੰਮ ਕਰਾਉਂਦੇ ਆ ਜੀ। ਤੇ ਅੱਜ ਮੈਂ ਬੱਚੇ ਦਾ ਪ੍ਰੈਸ਼ਰ ਪਾ ਕੇ ਬੱਚੇ ਨੂੰ ਭੇਜਤਾ ਜੀ ਸਕੂਲ। ਤੇ ਅੱਜ ਫਿਰ ਸਰ ਕਹਿੰਦੇ ਵੀ ਮਤਲਬ ਕਿ ਉਹ ਕ- ਕੰਮ ਕਰੋ, ਡਲੇ ਚੱਕੋ, ਲੱਕੜਾਂ ਚੱਕੋ, ਘਾਹ ਕੱਟੋ, ਤੇ ਉਹਨੇ ਮਨਾ ਕਰਤੇ ਜੀ। ਉਹ ਕਹਿੰਦਾ ਮੈਂ ਨਹੀਂ ਕਰਨਾ ਜੀ। ਫਿਰ ਇਸੇ ਗੱਲੋਂ ਹੀ ਸਰ ਨੇ ਕੁੱਟਿਆ ਜੀ।
ਪਹਿਲਾਂ ਵੀ ਕਦੇ ਕੁੱਟਮਾਰ ਕੀਤੀ?
ਪਹਿਲਾਂ ਤਿੰਨ ਕੁ ਮਹੀਨੇ ਪਹਿਲਾਂ ਹੀ ਇਸੇ ਤਰ੍ਹਾਂ ਹੀ ਕੁੱਟਿਆ ਸੀ ਸਰ ਨੇ, ਤੇ ਮੈਂ ਸਕੂਲ 'ਚ ਗਈ ਸੀ, ਸਰ ਕਹਿੰਦੇ ਮੇਰੇ ਤੋਂ ਗਲਤੀ ਹੋ ਗਈ, ਅੱਜ ਤੋਂ ਬਾਅਦ ਮੈਂ ਨਹੀਂ ਕੁਛ ਕਹਿੰਦਾ। ਤੇ ਅੱਜ ਫੇਰ ਹੀ ਪਹਿਲਾਂ ਉਹੀ ਗੱਲ।
ਤੇ ਕੀ ਅਹ, ਮਤਲਬ ਬੱਚਾ ਕਿਵੇਂ ਆ ਹੁਣ, ਕਿੱਦਾਂ?
ਬੱਚਾ ਮਤਲਬ ਸਹਿਮਿਆ ਜਿਹਾ ਪਿਆ ਜੀ ਕੁਛ। ਹਾਂਜੀ, ਇੱਕ ਬੱਚੇ ਤੋਂ ਬੈ- ਬੈਠਿਆ ਨਹੀਂ ਜਾਂਦਾ ਜੀ।
ਬੈਕ ਤੇ ਕੁੱਟੇ ਮਾਰਿਆ?
ਬੈਂਚ ਤੇ ਪਾ ਕੇ ਜੀ, ਹਾਂਜੀ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਬਸ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਤੇ।
ਮੈਂ ਹੀ ਆਰਐਮਪੀ ਡਾਕਟਰ ਡਾਕਟਰ ਬਲਜਿੰਦਰ ਸਿੰਘ ਜੀ।
ਕੀ ਗੱਲ ਹੋਈ ਹੈ ਬੱਚੇ ਦੇ ਨਾਲ ਇਹ?
ਕੱਲ ਸਰ ਇਹ ਨਾ ਬੱਚਾ ਅਮ, ਮੰਨ ਲਓ ਪੜ੍ਹਦਾ ਚੌਥੀ ਜੀ, ਸੱਤ ਕੁ ਸਾਲ ਦਾ ਬੱਚਾ ਜੀ। ਇਹਦੇ ਫਾਦਰ ਦੀ ਡੈਥ ਹੋਈ ਵੀ ਹੈ ਜੀ, ਤੇ ਇਹਦੀ ਮਦਰ ਹੀ ਉਹਨੂੰ ਕਰਦੀ ਹੈ ਕੇਅਰ ਸਾਰਾ ਉਹਦਾ। ਤੇ ਇਹ ਸਕੂਲ ਗਿਆ ਜੀ, ਸਰਕਾਰੀ ਸਕੂਲ ਲੱਗਾ ਜੀ ਉੱਥੇ, ਆ ਪਿੰਡ ਹੀ ਸਕੂਲ ਆਪਣੇ ਜੀ।
ਤੇ ਉੱਥੇ ਇਹਨਾਂ ਨਾਲ ਮਤਲਬ ਸਕੂਲ ਖੁੱਲ੍ਹੇ ਆ ਹੁਣ ਛੁੱਟੀਆਂ ਕਰਕੇ ਜੀ, ਤੇ ਬੱਚੇ ਨੂੰ ਕਹਿੰਦੇ ਵੀ ਤੁਸੀਂ ਕੰਮ ਕਰੋ, ਅ, ਇੱਟਾਂ ਚੱਕੋ ਤੇ ਮਤਲਬ ਘਾਹ ਪੱਟੋ ਤੇ ਲੱਕੜਾਂ ਜਿਵੇਂ ਉਹ ਚੱਕੋ। ਦੋ ਦਿਨ ਦਾ ਬੱਚਾ ਕਰਦਾ ਰਿਹਾ ਜੀ। ਇੱਕ ਦਿਨ ਗੇੜਾ ਖਾ ਕੇ ਡਿੱਗ ਪਿਆ ਉੱਥੇ ਘਰੇ ਆ ਕੇ ਜੀ। ਇਹਨੇ ਦੱਸਿਆ, ਕਹਿੰਦਾ ਮੈਂ ਤਾਂ ਸਕੂਲ ਨਹੀਂ ਆਉਣਾ ਇਸ ਤੋਂ ਬਾਅਦ ਜੀ। ਤੇ ਕੱਲ੍ਹ ਨਹੀਂ ਸਕੂਲ ਗਿਆ, ਅੱਜ ਜੀ ਬੁਲਾ ਕੇ ਫਿਰ ਭੇਜਿਆ। ਜਦੋਂ ਬੁਲਾ ਕੇ ਭੇਜਿਆ ਤੇ ਉੱਥੇ ਆ ਕੇ ਅੱਜ ਫਿਰ ਕਹਿੰਦਾ ਤੂੰ ਕੰਮ ਕਰ ਰਿਹਾ? ਕਹਿੰਦਾ ਵੀ ਮੇ- ਮੇਰੇ ਘਰਦਿਆਂ ਨੇ ਕਿਹਾ ਵੀ ਮੈਂ ਕੰਮ ਨਹੀਂ ਕਰਨਾ, ਮੈਨੂੰ ਚੱਕਰ ਆਉਂਦੇ ਆ। ਤੇ ਚੱਕ ਕੇ ਜੀ ਉਹਨੂੰ ਉਹਨਾਂ ਨੂੰ ਬੈੱਡ ਉੱਤੇ ਪਾ ਕੇ, ਜਿਹੜਾ ਬੈਂਚ ਹੁੰਦਾ ਜੀ ਸਕੂਲ ਤੇ, ਉੱਤੇ ਪਾ ਕੇ ਤੇ ਪੈਪ ਨਾਲ ਕੁੱਟਿਆ ਜੀ ਉਹਨੂੰ।
ਤਾਂ ਕੀ ਹਾਲਾਤ ਆ ਬੱਚੇ ਦੇ ਹੁਣ?
ਹਾਲਾਤ ਤਾਂ ਕਾਫੀ ਹੈ। ਪਹਿਲਾਂ ਜੈਤੋ ਗਏ ਸੀ, ਜੈਤੋ ਨੇ ਰੈਫਰ ਕਰਤਾ, ਕੋਟ ਕੇ ਕੋਟ ਰੈਫਰ ਕਰਤਾ ਜੀ।
ਕਿੱਥੇ ਬੈਠਾ ਨਹੀਂ ਜਾਂਦਾ ਬੱਚਾ?
ਹਾਂਜੀ, ਬੈਠਾ ਨਹੀਂ ਜਾਂਦਾ ਜੀ। ਹਾਂਜੀ, ਕਾਫੀ ਨੀਲ ਪਏ ਆ ਜੀ ਉਹ ਤੋਂ।
ਪਹਿਲਾਂ ਵੀ ਕਦੀ ਕੁੱਟਿਆ?
ਪਹਿਲਾਂ ਦੋ ਵਾਰੀ ਕੁੱਟਿਆ ਜੀ। ਪਹਿਲਾਂ ਅਸੀਂ ਦੋ ਵਾਰੀ ਕਿਹਾ ਤਾਂ ਚੱਲ ਕੋਈ ਨਹੀਂ, ਬੱਚੇ ਪੜ੍ਹਾਉਂਦੇ ਆ, ਟੀਚਰ ਕੁੱਟਦੇ ਹੁੰਦੇ ਆ ਜੀ। ਪਰ ਅੱਜ ਤੀਜੀ ਵਾਰ ਉਸੇ ਟੀਚਰ ਨੇ ਫਿਰ ਕੁੱਟਿਆ ਜੀ।
ਕੀ ਨਾਂ ਕੀ ਟੀਚਰ ਦਾ ਜਿਹਨੇ ਕੁੱਟਿਆ?
ਜਸਵਿੰਦਰ ਸਿੰਘ ਹੈ ਜੀ।
ਸੁਰਿੰਦਰ ਸਿੰਘ?
ਜਸਵਿੰਦਰ ਜੀ।
ਜਸਵਿੰਦਰ।
ਹਾਂਜੀ ਹਾਂਜੀ।
ਸਾਡੇ ਟੀਚਰ ਆ ਜਾਂ ਵੈਸੇ ਕਲਾਸ ਟੀਚਰ?
ਨਹੀਂ, ਉਹ ਮਤਲਬ ਚੌਥੀ ਨੂੰ ਪੜ੍ਹਾਉਂਦਾ ਜੀ। ਹਾਂਜੀ ਹਾਂਜੀ ਹਾਂਜੀ, ਇੰਚਾਰਜ ਇਹਨਾਂ ਦਾ।